ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕ ਲੱਖੇ ਸਿਧਾਣੇ ਦੇ ਉੱਪਰ ਸਵਾਲ ਉਠਾ ਰਹੇ ਸੀਗੇ ਕਿ ਲੱਖੇ ਸਿਧਾਣੇ ਨੇ ਸਰਕਾਰ ਦੇ ਨਾਲ ਮਿਲ ਕੇ ਜਿਹੜਾ ਉਹਦੇ ਸਮਝੌਤਾ ਕੀਤਾ 3 ਤਰੀਕ ਨੂੰ, ਪਰ ਉਸ ਸਾਰੀ ਚਰਚਾ ਨੂੰ ਵਿਰਾਮ ਉਸ ਸਮੇਂ ਲੱਗ ਗਿਆ ਜਦੋਂ ਅੱਜ FIR ਦੀ ਕਾਪੀ ਬਾਹਰ ਆ ਗਈ। 3 ਤਰੀਕ ਨੂੰ ਸਮਝੌਤਾ ਹੋਇਆ ਤੇ 3 ਤਰੀਕ ਨੂੰ ਹੀ ਇੱਕ ਬਹੁਤ ਹੀ ਸੰਗੀਨ ਧਾਰਾਵਾਂ ਦੇ ਅੰਡਰ ਜਿਹੜਾ ਇੱਕ ਪਰਚਾ ਦਰਜ ਹੋ ਜਾਂਦਾ, ਜਿਹਦੇ ਵਿੱਚ ਲੱਖਾ ਸਿਧਾਣਾ ਸਮੇਤ ਕਿਹਦੇ ਕਿਹਦੇ ਨਾਮ ਨੇ, ਆਓ ਪੂਰੀ ਚਰਚਾ ਕਰਦੇ ਹਾਂ ਤੇ ਇਹਦਾ ਕੀ ਮਤਲਬ ਹੈ ਕਿ 3 ਤਰੀਕ ਨੂੰ ਇੱਕ ਪਾਸੇ ਪਰਚਾ ਦਰਜ ਹੋ ਰਿਹਾ ਤੇ ਉਸੇ ਸਮੇਂ ਉਧਰ ਸਮਝੌਤੇ ਦੀ ਜਿਹੜੀ ਗੱਲਬਾਤ ਚੱਲ ਰਹੀ ਹੈ। 5, 5:15 ਵਜੇ ਧਨੌਲੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੁੰਦਾ ਹੈ ਤੇ ਉਧਰੋਂ ਰਾਤ ਨੂੰ ਥੋੜੇ ਸਮੇਂ ਬਾਅਦ ਹੀ ਜਿਹੜਾ ਇੱਕ ਸਮਝੌਤਾ ਉਹਨਾਂ ਦੇ ਨਾਲ ਹੋ ਰਿਹਾਗਾ, ਜਿਹਦੇ 'ਚ 6 ਦਿਨਾਂ ਬਾਅਦ ਭਾਨੇ ਸਿੱਧੂ ਨੂੰ ਛੱਡਣ ਦੀ ਗੱਲ ਕਹੀ ਗਈ ਸੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਇਹ ਸਵਾਲ ਜਿਹੜੇ ਲੋਕਾਂ ਨੇ ਉਠਾਏ ਸੀਗੇ, ਹੁਣ ਉਹਨਾਂ ਸਵਾਲਾਂ ਨੂੰ ਤਾਂ ਆਪਣੇ ਆਪ ਹੀ ਜਵਾਬ ਮਿਲ ਗਿਆ, ਕਿਉਂਕਿ 3 ਤਰੀਕ ਨੂੰ ਭਾਨੇ ਸਿੱਧੂ ਦੇ ਪਰਿਵਾਰ ਸਮੇਤ ਦੋਨੇ ਉਹਦੀਆਂ ਭੈਣਾਂ, ਉਹਦਾ ਫਾਦਰ, ਉਹਦੇ ਭਰਾ ਦੇ ਉੱਤੇ ਤੇ ਨਾਲ ਲੱਖਾ ਸਿਧਾਣਾ ਤੇ ਉਸ ਤੋਂ ਇਲਾਵਾ 150 ਅਣਪਛਾਤੇ ਵਿਅਕਤੀਆਂ ਦੇ ਉੱਪਰ 307 ਔਰ ਬਹੁਤ ਹੀ ਸੰਗੀਨ ਧਾਰਾਵਾਂ ਹੋਰ, ਜਿਹਦੇ ਚ ਨੈਸ਼ਨਲ ਜਿਹੜੀ ਆਪਣੀ ਹੈਗੀ ਆ ਇਹ ਰੋਡ ਹੈ ਜਿਹੜੀ, ਉਹਨੂੰ ਨੁਕਸਾਨ ਪਹੁੰਚਾਉਣ ਦਾ ਤੇ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ, ਬਹੁਤ ਹੀ ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ, ਜਿਹਦੇ 'ਚ ਸਭ ਤੋਂ ਵੱਡੀ ਧਾਰਾ ਜਿਹੜੀ 307 ਲਾ ਕੇ ਪਰਚਾ ਦਰਜ ਕੀਤਾ ਗਿਆ। ਸੋ ਦੋਸਤੋ, ਹੁਣ ਆਪਾਂ ਇਹਦੇ 'ਚ ਆਪਾਂ ਕੀ ਸਮਝ ਰਹੇ ਹਾਂ ਕਿ ਜਿਹੜਾ ਇਹ ਪਰਚਾ ਦਰਜ ਕਰਨਾ ਸਰਕਾਰ ਦੀ ਮਨਸਾ ਦੇ ਉੱਪਰ ਸਵਾਲ ਖੜੇ ਕਰਦਾਗਾ ਕਿ ਤੁਸੀਂ ਇੱਕ ਪਾਸੇ ਸਮਝੌਤੇ ਦੀਆਂ ਗੱਲਾਂ ਕਰ ਰਹੇ ਹੋ ਤੇ ਦੂਸਰੇ ਪਾਸੇ ਉਹਨਾਂ ਦੇ ਉੱਪਰ ਪਰਚਾ ਦਰਜ ਕਰ ਰਹੇ ਹੋ। ਤੇ ਨਾਲ ਦੀ ਨਾਲ ਹੁਣ ਦੋਸਤੋ, ਇਹਦੇ 'ਚ ਆਪਾਂ ਇੱਕ ਗੱਲ ਇਹ ਕਹਿ ਸਕਦੇ ਹਾਂ ਕਿ ਜਾਂ ਤਾਂ ਇਹ ਪਰਚਾ ਜਿਹੜਾ ਕੁਝ ਸਮਾਂ ਪਹਿਲਾਂ ਦਰਜ ਹੋਇਆ, ਕਿਉਂਕਿ 5 ਵਜੇ ਪੂਰੀ ਟਕਰਾਅ ਦੀ ਸਥਿਤੀ ਬਣੀ ਹੋਈ ਸੀ, ਉਸ ਸਮੇਂ ਅਜੇ ਸਮਝੌਤੇ ਦੀ ਹੋ ਸਕਦਾ ਕਿ ਗੱਲ ਨੇੜੇ ਨਾ ਲੱਗੀ ਹੋਵੇ ਜਾਂ ਸਰਕਾਰ ਨੂੰ ਉਸ ਸਮੇਂ ਤੱਕ ਪ੍ਰੈਸ਼ਰ ਪੂਰਾ ਨਹੀਂ ਬਣਿਆ ਸੀਗਾ, ਕਿਉਂਕਿ ਜਿਹੜਾ ਰਾਤ ਨੂੰ ਸਮਝੌਤਾ 9-10 ਵਜੇ ਸਮਥਿੰਗ ਕੁਝ ਰਾਤ ਨੂੰ ਲੇਟ, ਮਤਲਬ ਰਾਤ ਨੂੰ ਜਾ ਕੇ ਉਹ ਫੈਸਲਾ ਹੁੰਦਾ, ਉਦੋਂ ਤੱਕ ਪੂਰਾ ਪ੍ਰੈਸ਼ਰ ਸੀ ਜਿਹੜਾ ਸਰਕਾਰ ਦੇ ਉੱਪਰ ਬਣ ਗਿਆ ਸੀ, ਕਿਉਂਕਿ ਪਹਿਲਾਂ 4-5 ਵਜੇ ਤੱਕ ਅਜੇ ਸਰਕਾਰ ਦਾ ਜਿਹੜਾ ਪੁਲਿਸ ਦਾ ਪੂਰਾ ਜ਼ੋਰ ਚੱਲ ਰਿਹਾ ਸੀਗਾ ਰੋਕਣ ਦੀ ਖਾਤਰ, ਪਰ ਲੋਕ ਉਹਨਾਂ ਰੋਕਾਂ ਨੂੰ ਤੋੜਦੇ ਹੋਏ ਜਿਹੜਾ ਰਾਤ ਨੂੰ ਆਪਣੇ ਮੰਜ਼ਿਲ ਦੇ ਉੱਪਰ ਜਦੋਂ ਪਹੁੰਚ ਗਏ, ਜਾਂ ਤਾਂ ਉਸ ਸਮੇਂ ਹੋ ਸਕਦਾ ਹੈ ਕਿ ਉੱਪਰੋਂ ਉਹਨਾਂ ਨੂੰ ਸੁਨੇਹਾ ਸਰਕਾਰ ਵੱਲੋਂ ਫੇਰ ਲੱਗਿਆ ਹੋਵੇ ਕਿ ਹੁਣ ਹਾਲਾਤ ਖਰਾਬ ਹੋ ਗਏ ਨੇ ਤੇ ਹੁਣ ਸਮਝੌਤਾ ਕਰ ਲਓ, ਤੇ ਜਾਂ ਫਿਰ ਬਿਲਕੁਲ ਹੀ ਡਿਫਰੈਂਟ ਸਥਿਤੀ ਹੋ ਸਕਦੀ ਹੈ ਕਿ ਉਹਨਾਂ ਨੂੰ ਬਿਲਕੁਲ ਆਪਾਂ ਇਹ ਕਹਿ ਸਕਦੇ ਹਾਂ ਕਿ ਧੋਖੇ ਦੇ ਵਿੱਚ ਰੱਖ ਕੇ ਕਿ ਇੱਕ ਪਾਸੇ ਇਹਨਾਂ ਨੂੰ ਪਰਚਾ ਦਰਜ ਕਰੋ ਇਹਨਾਂ ਦੇ ਉੱਪਰ ਤੇ ਭੁਲੇਖੇ ਦੇ ਨਾਲ ਇਹਨਾਂ ਨੂੰ ਧੋਖੇ ਦੇ ਨਾਲ ਉੱਥੋਂ ਇੱਕ ਵਾਰੀ ਹਟਾਓ, ਕਿਉਂਕਿ ਸਰਕਾਰਾਂ ਨੂੰ ਪਤਾ ਹੁੰਦਾ ਹੈਗਾ ਕਿ ਜਿਹੜਾ ਇਹ ਇੱਕ ਵਾਰੀ ਕੋਈ ਇਕੱਠ ਜਾਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਗੰਢ ਬੱਝ ਜਾਂਦੀ ਆ, ਉਹਨੂੰ ਤੋੜਨ ਦੇ ਲਈ ਸਰਕਾਰਾਂ ਚਾਲਾਂ ਚੱਲ ਜਾਂਦੀਆਂ ਨੇ। ਜਿਵੇਂ ਕੇਂਦਰ ਦੇ ਨਾਲ ਉਸ ਸਮੇਂ ਜਦੋਂ ਕਾਨੂੰਨ ਵਾਪਸ ਲਏ ਨੇ, ਉਦੋਂ ਜਿੰਨਾ ਕਾਨੂੰਨ ਵਾਪਸ ਲੈ ਕੇ ਬਾਕੀ ਦੀਆਂ ਗੱਲਾਂ MSP ਵਾਲੀਆਂ ਉਹ ਸਾਰੀਆਂ ਵਿੱਚ ਹੀ ਰਹਿ ਗਈਆਂ। ਇਸੇ ਤਰ੍ਹਾਂ ਝੋਟੇ ਵਾਲੇ ਮਾਮਲੇ ਦੇ ਵਿੱਚ ਵੀ ਹੋਇਆ, ਉਹਨੂੰ ਵੀ ਬਿਨਾਂ ਸ਼ਰਤ ਛੱਡਣ ਦਾ ਫੈਸਲਾ ਹੋਇਆ, ਪਰ ਉਹਨੂੰ ਪਤਾ ਅੱਜ ਤੱਕ ਉਵੇਂ ਜ਼ਿਕਰ ਉਹ ਕੇਸ ਚੱਲ ਰਹੇ ਨੇ, ਕੋਈ ਮਤਲਬ ਉਹਨੂੰ ਬਿਨਾਂ ਸ਼ਰਤ ਨਹੀਂ ਛੱਡਿਆ ਗਿਆ, ਜ਼ਮਾਨਤ ਕਰਾਉਣੀ ਪਈ ਔਰ ਇਮੀਡੀਏਟਲੀ ਛੱਡਣ ਦੀ ਗੱਲ ਹੋਈ ਸੀ, ਪਰ 1.5 ਮਹੀਨੇ ਬਾਅਦ ਉਹਨੂੰ ਜੇਲ੍ਹ ਦੇ ਵਿੱਚੋਂ ਕੱਢਿਆ ਗਿਆ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਹੁਣ ਇਹ ਸਪਸ਼ਟ ਹੈਗਾ ਕਿ 10 ਤਰੀਕ ਨੂੰ ਭਾਨੇ ਸਿੱਧੂ ਨੂੰ ਸ਼ਾਇਦ ਹੀ ਛੱਡਿਆ ਜਾਵੇ, ਕਿਉਂਕਿ ਸਰਕਾਰ ਨੇ ਆਪਣੀ ਜਿਹੜੀ ਸਥਿਤੀ ਆ ਉਹ ਕਲੀਅਰ ਕਰ ਹੀ ਦਿੱਤੀ ਆ ਕਿ ਸਰਕਾਰ ਪਿੱਛੇ ਮੁੜਨ ਵਾਲੀ ਨਹੀਂ ਹੈਗੀ। ਜਿਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਆ ਕਿ ਲੜਾਈ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ, ਕਿ ਉਹ ਤਾਮ ਧਾਮ ਪਤਾ ਨਹੀਂ ਕਿਆ ਕਿਆ ਹੁੰਦਾਗਾ, ਉਹ ਸਾਰੀ ਹਰ ਇੱਕ ਹੱਥ ਕੰਡੇ ਜਦੋਂ ਵਰਤੇ ਜਾਂਦੇ ਨੇ ਜੰਗ ਦੇ ਮੈਦਾਨ ਵਿੱਚ, ਇਸ ਗੱਲ ਦੇ ਉੱਤੋਂ ਇਹ ਸਪਸ਼ਟ ਹੈ ਕਿ ਸਰਕਾਰ ਲੋਕਾਂ ਦੇ ਨਾਲ ਜੰਗ ਲੜਨ ਦੇ ਲਈ ਤਿਆਰ ਬਰ ਤਿਆਰ ਹੈ ਤੇ ਉਹਨਾਂ ਨੇ ਆਪਣੇ ਵੱਲੋਂ ਜੋ ਵੀ ਕੁਝ ਉਹ ਕਰ ਸਕਦੇ ਸੀਗੇ ਉਹ ਕਰਕੇ ਲੋਕਾਂ ਨੂੰ ਖੰਡਿਆ ਦਿੱਤਾ।
ਤੇ ਲੋਕਾਂ ਨੂੰ ਖੰਡਿਆ ਕੇ ਮੇਨ ਆਗੂਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ। ਤੇ ਉਹ ਤੋਂ ਇਲਾਵਾ ਜਿਹੜੇ 150 ਤੋਂ 200 ਦੇ ਕਰੀਬ ਅਣਪਛਾਤੇ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕੀਤਾ, ਉਹ ਇੱਕ ਹਊਆ ਕਿ ਜੋ ਵੀ ਇਹਦੇ ਵਿੱਚ ਹੁਣ ਦੁਬਾਰਾ ਅੱਗੇ ਲੱਗ ਕੇ ਕੋਈ ਕਾਰਵਾਈ ਕਰੂਗਾ ਜਾਂ ਭੱਜ ਦੌੜ ਕਰੂਗਾ ਜਾਂ ਕੋਈ ਵੀ ਸਰਕਾਰ ਦੇ ਖਿਲਾਫ ਚੱਲੂਗਾ, ਤੇ ਉਹਨਾਂ ਲਈ ਇਹ ਇੱਕ ਮੈਸੇਜ ਹੁੰਦਾ ਹੈਗਾ ਕਿ ਤੁਹਾਡਾ ਨਾਮ ਵੀ ਇਹਦੇ ਵਿੱਚ ਪਾਇਆ ਜਾ ਸਕਦਾ। ਜਿਹੜੇ ਡਰਨ ਵਾਲੇ ਲੋਕ ਹੁੰਦੇ ਨੇ, ਉਹ ਇਸ ਗੱਲ ਨੂੰ ਦੇਖ ਕੇ ਬਿਲਕੁਲ ਆਪਣੇ ਘਰੀਂ ਵੜ ਜਾਂਦੇ ਨੇ। ਇਹ ਪਹਿਲਾਂ ਜਿਹੜਾ ਅੰਮ੍ਰਿਤਪਾਲ ਵਾਲੇ ਮਾਮਲੇ ਦੇ ਵਿੱਚ ਸਰਕਾਰ ਨੇ ਅਜਮਾ ਕੇ ਦੇਖਿਆ ਹੋਇਆ ਸੀਗਾ। ਹੁਣ ਇਹਦੇ 'ਚ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਜਿਹੜੀ ਲੱਖੇ ਸਿਧਾਣੇ ਦੇ ਉੱਪਰ ਸਵਾਲ ਉੱਠਣ ਵਾਲੀ ਗੱਲ ਸੀ, ਉਹ ਬਿਲਕੁਲ ਆਪਾਂ ਇਹ ਕਹਿ ਸਕਦੇ ਹਾਂ ਗੈਰ ਵਾਜਬ ਸੀਗੀ। ਪਰ ਹਾਂ, ਇੱਕ ਗੱਲ ਇਹ ਜ਼ਰੂਰ ਆ ਕਿ ਲੱਖੇ ਸਿਧਾਣੇ ਸਮੇਤ ਲੋਕਾਂ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੋ ਗਿਆ। ਹੁਣ ਇਹਨੂੰ ਆਪਾਂ ਇਹੀ ਕਹਾਂਗੇ ਕਿ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਤੇ ਲੱਖੇ ਸਿਧਾਣੇ ਉਹਨਾਂ ਦੇ ਨਾਲ ਧੋਖਾ ਹੋ ਗਿਆ, ਜੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਸਾਹਮਣੇ ਆਊਗੀ। ਜਾਂ ਫਿਰ ਜਿਹੜੀ ਮੈਂ ਗੱਲ ਪਹਿਲਾਂ ਕਹੀ ਹੈ ਕਿ ਹੋ ਸਕਦਾ ਉਸ ਸਮੇਂ ਤੱਕ ਸਰਕਾਰ ਪ੍ਰੈਸ਼ਰ ਦੇ ਵਿੱਚ ਨਾ ਆਈ ਹੋਵੇ, ਉਹਨਾਂ ਨੂੰ ਲੱਗਦਾ ਸੀ ਕਿ ਇਕੱਠ ਹੋਣਾ ਨਹੀਂ, ਉਦੋਂ ਉਹਨਾਂ ਨੇ ਮਨ ਸੀ ਜਿਹੜਾ ਪਰਚੇ ਵਾਲਾ ਅਫਸਰਾਂ ਨੇ ਬਣਾਇਆ ਹੋਇਆ ਸੀ, ਤੇ ਹੋ ਸਕਦਾ ਰਾਤ ਨੂੰ ਲੇਟ ਸਰਕਾਰ ਵੱਲੋਂ ਸੁਨੇਹਾ ਲੱਗਿਆ ਹੋਵੇ ਵੀ ਨਹੀਂ, ਜਿਹੜਾ ਹੈਗਾ ਆਪਾਂ ਛੱਡਣ ਦਾ ਫੈਸਲਾ ਲੈ ਲਿਆ ਤੇ ਹੁਣ ਤੁਸੀਂ ਸਮਝੌਤਾ ਕਰ ਲਓ। ਫੇਰ ਅਗਰ ਇਹ ਗੱਲ ਹੋਈ, ਫੇਰ ਤਾਂ 10 ਤਰੀਕ ਨੂੰ ਵਾਅਦੇ ਮੁਤਾਬਕ ਸਰਕਾਰ ਭਾਨੇ ਸਿੱਧੂ ਨੂੰ ਛੱਡੇਗੀ। ਅਗਰ ਇਹ ਤੋਂ ਉਲਟ ਕਹਾਣੀ ਹੋਈ, ਫੇਰ ਉਹਨਾਂ ਨੂੰ ਛੱਡਣ ਦੀ ਗੱਲ ਤਾਂ ਦੂਰ ਹੈ ਤੇ ਬਾਕੀਆਂ ਨੂੰ ਜਿਹੜੀ ਗ੍ਰਿਫਤਾਰੀ ਲਈ ਤਲਵਾਰ ਉਹਨਾਂ ਦੇ ਉੱਪਰ ਲਮਕਾ ਦਿੱਤੀ ਗਈ ਹੈ, ਤੇ ਫੇਰ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਿੱਧਰ ਨੂੰ ਜਾਂਦੀ ਹੈ, ਇਹ ਦੇਖਣ ਵਾਲਾ ਵਿਸ਼ਾ ਹੋਵੇਗਾ। ਤੇ ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵਿਅਕਤੀ ਨੂੰ ਇਸ ਗੱਲ ਦਾ, ਇਸ ਖਬਰ ਤੋਂ ਜਾਣੂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।